ਦਾ ਟੀਵੀ ਪੈਨਲ ਹੋ ਗਿਆ ਤਿਆਰ, ਇਹ ਨੇ ਬਹੁਤ ਖੁਸ਼। ਜਿਹੜੀ ਆ ਕਿਆ ਕਹਿੰਦੇ ਆਪਣੀ ਮਨਮਾਈ ਕਰਕੇ ਘਰ ਦਾ ਕਿਆ ਕਹਿੰਦੇ ਹੁੰਦੇ ਆ, ਆਹ ਜਿਹੜਾ ਸਾਹਮਣੇ ਵੈਸੇ ਜੱਚ ਰਿਹਾ, ਉੱਗੜ ਰਿਹਾ ਹੁਣ, ਉੱਠ ਹੁਣ ਅੱਖਾਂ ਨੂੰ ਵਧੀਆ ਲੱਗਣ ਲੱਗ ਗਿਆ। ਜਿਹੜਾ ਮੈਂ ਲਵਾਉਣ ਲੱਗਿਆ ਤਾਂ ਉਹ ਨਹੀਂ ਇਹਨੇ ਲੱਗਣ ਦਿੱਤਾ ਹੈਗਾ। ਮੈਂ ਭਾਈ ਤੁਸੀਂ ਆਪਣੀ ਵੀ ਚਲਾ ਲਓ, ਜੋ ਤੁਹਾਡਾ ਆਹ ਖੁੱਲ੍ਹਦੇ ਹੋ ਗਏ, ਵੈਸੇ ਲਾ ਕੇ ਗਏ ਹਲੇ? ਅੱਛਾ, ਖੁੱਲ੍ਹਦੇ ਆ।
ਆ ਮੇਖਾਂ ਕਿਤੇ ਨਹੀਂ ਟੁੱਟੇ, ਇਹਦੇ ਚ ਪਾ ਦੇਣੇ ਇਹਨੇ।
ਇਹ ਪੈਰਾਂ ਪੂਰਾਂ 'ਚ ਵੀ ਨਾ ਵੱਜਣ। ਇਹਦੇ ਵਿੱਚ ਭਾਈ ਸੀਸਾ ਲੱਗਣਾ, ਇਹਦੇ ਵਿੱਚ ਸੀਸਾ ਲੱਗੂਗਾ, ਤੁਹਾਨੂੰ ਮੈਂ ਦੂਰ ਤੋਂ ਦਿਖਾ ਦਿੰਦਾ। ਇਹਦੇ ਵਿੱਚ ਸੀਸਾ ਤੇ ਵਿੱਚ ਸਲੇਪਾਂ ਲੱਗ ਜਾਣਗੀਆਂ, ਕਿਆ ਕਹਿੰਦੇ, ਸੀਸਾ ਲੱਗ ਜੂਗਾ ਮੂਹਰੇ। ਮੈਂ ਤੁਹਾਨੂੰ ਦੂਰ ਤੋਂ ਦਿਖਾਉਂਦਾ ਵੀ ਪੂਰਾ ਜੱਚ ਰਿਹਾ ਸਾਹਮਣੇ ਵਾਲਾ, ਹੁਣ ਤਾਂ ਟੌਰ ਬਣ ਗਈ ਐਨ ਪੂਰੀ। ਇਹਦੇ ਗੱਭੇ ਟੀਵੀ ਲੱਗ ਜੂਗਾ। ਤੇ ਇੱਕ ਹੋਰ ਖੁਸ਼ਖਬਰੀ ਆ ਵੀ ਤੁਹਾਡੇ ਵਾਸਤੇ, ਸ਼ਾਇਦ ਅੱਜ ਅਸੀਂ ਆਹ ਜਿਹੜਾ ਗੇਟ ਸਾਡਾ ਖੁੱਲ੍ਹ ਜਾਵੇ। ਆਹ ਕਈ ਦਿਨ ਦਾ ਮੈਂ ਖੋਲ੍ਹਣ ਨੂੰ ਫਿਰਦਾ, ਹਾਲੇ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਕੰਮ ਪਿਆ।
ਸਿੰਬਲ ਸੋਰੀ
ਸੰਬਰ ਸੋਰਾ ਕਰਕੇ ਨਾ ਵੀ ਉੱਧਰ ਗਰਦ ਨਾ ਜਾਵੇ ਵਿੱਚ। ਆ ਜਿੰਨੇ ਪਰਦੇ ਪੁਰਦੇ ਚੱਕ ਦੇਣੇ ਫਿਰ ਇੱਥੇ ਤੇ। ਨਹੀਂ, ਇਹ ਤਾਂ ਚੱਕ, ਇਹ ਆਹ ਸਾਈਡ ਤਾਂ ਰਹਿਣ
ਦੇ। ਚੱਕਣੇ, ਉੱਪਰ ਤੇ ਸਾਫ਼ ਕਰ ਦਿੰਦੀ ਆ।
ਉੱਪਰ ਸਾਫ਼ ਕਰ ਦਿਓ।
ਹਾਂਜੀ।
ਤੇ ਹੋ ਜਾਊਗਾ ਸਾਰਾ। ਤੇ ਭਾਈ ਤੁਹਾਨੂੰ ਕਿੱਦਾਂ ਲੱਗਾ ਟੀਵੀ ਪੈਨਲ? ਇੱਥੇ ਮੂਹਰੇ ਤੇ ਦਿਖਾਉਂਦਾ ਮੈਂ। ਠੀਕ ਹੈ ਜੀ, ਇਹਦੇ ਵਿੱਚ ਆਪਣਾ ਦੂਜਾ ਆ ਜਾਊਗਾ fire place, fire place ਕਹਿੰਦੇ, ਫਾਇਰ ਪਲੇਸ ਜਿਹੜਾ ਅੱਗ ਜੇ ਵਾਲਾ ਇੱਥੇ, ਉਹਦਾ ਹਾਲੇ ਨਾਪ ਨੂਪ ਜਿਹਾ ਦੇ ਕੇ ਇਹਦੇ ਵਿੱਚ ਫਿੱਟ ਹੋ ਜਾਊਗਾ ਉਹ ਫਾਇਰ ਪਲੇਸ। ਤੇ ਉਹ ਵੀ ਮੈਂ ਕਹਿੰਦਾ ਵੀ ਥੋੜ੍ਹੀ ਹੋਰ ਸਫਾਈਆਂ ਸਫੂਈਆਂ ਹੋ ਜਾਣ, ਫਿਰ ਮੰਗਾਈਏ ਉਹ।
ਹਾਂਜੀ, ਹਜੇ ਠਹਿਰ ਜੀ।
ਹਾਂ, ਥੋੜ੍ਹਾ ਜਿਹਾ ਠਹਿਰ ਜੀਏ। ਅੱਜ ਕੱਲ੍ਹ ਗਲਤੀ ਕਰਤੀ, ਜਦ ਆਪਾਂ ਆਏ ਤੇ ਉੱਥੇ ਤੇ ਚੰਡੀਗੜ੍ਹ ਤੇ, ਉਹ ਰਸਤੇ ਤੁਹਾਨੂੰ ਦਿਖਾ ਲਿਆਉਣਾ।
ਦੇਖ ਕੇ ਆਉਣਾ।
ਮੇਰੇ ਤੋਂ ਗਲਤੀ ਹੋ ਗਈ ਤੇ ਕਰਾ ਦੇਣਾ ਬਸ। ਚਲੋ ਅੱਜ ਮੈਂ ਦੇਖਦਾ ਜੀ, ਫਿਰ ਮੈਂ ਗੇੜਾ ਮਾਰ ਕੇ ਆਊਂਗਾ ਉਹਨਾਂ ਕੋਲ ਵੀ ਕਿਆ ਆਪਾਂ ਨੂੰ ਡਿਸਕਾਊਂਟ ਦਿੰਦੇ ਆ। ਕਹਿੰਦੇ ਕੋਈ ਨਾ ਭਾਜੀ ਤੁਸੀਂ ਆ ਜਿਓ।
ਆਹ ਕੀ ਕਰ ਗਈ ਉਹ?
ਕਿਹੜਾ?
ਆਹ ਕਾਹਦੇ ਖੂੰਜਾ ਭੰਨਿਆ ਵਾ? ਇਹ ਤਾਂ ਠੀਕ ਹੈ, ਉਹ ਨੀਚੇ ਵਾਲਾ ਦੇਖੋ।
ਇੱਥੇ ਨਾ ਕਈ ਚੀਜ਼ਾਂ ਤਾਂ ਬਾਹਰ ਨੂੰ ਉਘੜਦੀਆਂ ਜੀ ਇਹਨਾਂ ਦੀਆਂ।
ਹਾਂ, ਆਹ ਫਾਲਤੂ ਹੈ। ਇਹ ਲੱਕੜ ਛੋਟਾ ਹੈ।
ਇਹਨੂੰ ਕਹਿਣਾ ਵੀ ਜ਼ਿਆਦਾ ਕੋਈ ਚੀਜ਼ ਇੱਥੇ ਭਰ ਦੇ ਤੇ ਟੁੱਟ ਜਾਣਾ, ਨਹੀਂ ਆਹ ਜਿੱਦਾਂ ਥੱਲੇ ਟੁੱਟ ਗਿਆ ਆਹ।
ਇਹ ਦਿਖਾਓ, ਸੋਨੀ ਨੇ ਆਉਣਾ ਹੁਣ।
ਮੈਂ ਕਹਿੰਦਾ ਕੁੰਡੇ ਹੀ ਲਵਾ ਲਈ ਇਹਨੂੰ।
ਆ ਦੇਖ, ਟੁੱਟ ਗਈ ਆ। ਉਹਨੂੰ ਕਹੋ ਵੀ ਭਰ ਇਹਨੂੰ।
ਆ ਜਾਣ ਦੇ, ਇੱਧਰ ਤਾਂ ਨਹੀਂ ਹੈਗਾ, ਇੱਧਰ ਵੀ ਹੈ।
ਭਰ ਇਹ ਆ ਤਾਂ ਇਹਨਾਂ ਨੂੰ। ਆ ਦੇਖਿਆ, ਕੋਲ ਵੀ ਨਾ ਇਹ ਕੰਮ ਖਰਾਬ ਹੁੰਦਾ ਏ। ਆ ਚੰਗਾ ਨਹੀਂ ਲੱਗਦਾ ਉਹਦਾ ਖੂੰਜਾ ਜਿਹਾ, ਉਹ ਭੈੜਾ ਲੱਗਦਾ ਏ, ਟੁੱਟਿਆ ਜਿਹਾ। ਬੰਦ ਹੀ ਨਹੀਂ ਹੋਏ ਕਰਨਾ।
ਇਹ ਪੂਰਾ ਖੋਲ੍ਹ ਕੇ ਫਿਰ ਪਾਏਗਾ।
ਆ ਨਹੀਂ ਚੰਗਾ ਲੱਗਦਾ ਹੈਗਾ।
ਇਹ ਕਿਹੜਾ ਹੁਣ ਬਾਹਰ ਕੋਈ ਦਿਖਾ ਦਿੰਦੇ ਆ।
ਦਿਖਾਓ ਉਹਨੂੰ।
ਇਹ ਤਾਂ ਜੇ ਪਾਲਸ਼ ਪੂਲਸ਼ ਵੱਜਣੀ ਹਲੇ ਤਾਂ ਇਹਦੇ ਪਰ।
ਵੱਜਣੀ ਹੋਵੇ, ਉਹ ਖੂੰਜਾ ਭੈੜਾ ਲੱਗਦਾ, ਦੂਰ ਤੇ ਦਿਖਦਾ ਕਿੰਨਾ ਅੱਧੇ ਇੰਚ ਦਾ ਫਰਕ ਆ।
ਹੋਰ ਤਾਂ ਠੀਕ ਆ ਸਾਰੇ।
ਹੋਰ ਤਾਂ ਠੀਕ ਹੈ, ਉਹੀ ਟੁੱਟਿਆ ਵਾ ਕੁੰਜਾ, ਉਹ ਮੈਨੂੰ ਕੱਲ੍ਹ ਵੀ ਦੇਖ ਲੱਗਿਆ, ਪਰ ਮੈਂ ਬੋਲੀ ਨਹੀਂ, ਮੈਂ ਕਿਹਾ ਸਵਾਰਨਾ ਹੋਣਾ ਹਜੇ। ਚੰਗਾ ਜਿਹਾ ਨਹੀਂ ਲੱਗਦਾ ਇਹ।
ਲੈ ਵੀ ਆਪਣਾ ਟਾਈਲਾਂ ਵਾਲੇ ਨੇ ਹਾਲੇ ਆਉਣਾ।
ਆਹ ਤਾਂ ਲੱਕੜ ਮੋੜਨੀ ਹੈ।
ਕਿਹੜੀ?
ਉਹ ਜਿਹੜੀਆਂ ਤਿੰਨ ਪਲਾਈਆਂ ਬੜੀਆਂ ਬਚੀਆਂ ਚਾਰ।
ਕੋਈ ਨਾ, ਹਲੇ ਆਉਣ ਜਾਣੀ ਕੰਮ ਆ, ਬਾਹਰ ਲੱਗਣੀ ਵੀ ਆ। ਇਹ ਤਾਂ ਹੋਰ ਆਉਣੀ ਆ ਹਲੇ।
ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ ਹੈ।
ਬਾਥਰੂਮ 'ਚ ਬਣਨੇ ਹਲੇ ਖਾਨੇ। ਬਾਥਰੂਮ 'ਚ ਨਹੀਂ ਬਣਨੇ? ਬਾਥਰੂਮ 'ਚ ਬਣਨੇ ਆ।
ਸਾਰਾ ਲੱਕੜ ਫੇਰ ਦੁਬਾਰਾ ਵੱਢੂੰਗੇ?
ਹਾਂ, ਹਾਂ।
ਫਿਰ ਬਾਹਰ ਵਢਾਉਣਾ। ਅੰਦਰ ਨਹੀਂ ਵਢਾਉਣਾ।
ਅੰਦਰ ਦੇ ਮਿਣ ਕੇ ਬਾਹਰ ਲੈ ਜਾਊਂਗੇ ਸਾਰੇ। ਜਿਹੜੀ ਉਹ ਬਣਨੀ ਹੈ ਬਾਥਰੂਮ ਦੇ ਵਿੱਚ, ਉੱਪਰ ਸੀਸਾ ਲੱਗੂ, ਉਹਦੇ ਉੱਪਰ ਉਹ ਸੰਖ ਜਿਹਾ ਰੱਖੂਗੇ, ਵਾਸ਼ ਬੇਸਿਨ ਜਿਹਾ, ਉਹ ਬਣਾਉਣੇ ਹਲੇ। ਆ ਪੌੜੀ ਦੇ ਨਾਲ ਲੱਗਣੀ ਹਲੇ।
ਇਹਦਾ ਫਿਰ ਬਾਹਰ ਹੀ ਵਢਾਉਂਗੇ, ਅੰਦਰ ਨਹੀਂ ਵਢਾਉਂਗੇ।
ਹਾਂ, ਹਾਂ, ਹਾਂ।
ਕਹਿੰਦੇ ਮੈਂ ਬਾਹਰ ਵੱਢੀ ਜਾਓ।
ਇੱਥੇ ਤੇ ਪਤਾ ਲੱਗ ਜਾਂਦਾ, ਦੇਖੀ ਹੁਣ ਉਹ ਸਾਹਮਣੇ ਦੇਖ, ਵੋਲਟੇਜ ਕਿੰਨੀ ਆਪਾਂ ਕੰਜ਼ਿਊਮ ਕਰ ਰਹੇ ਆ, ਕਿੰਨੀ ਵਾਟ ਚੱਲ ਰਹੀ ਹੈ।
ਸਾਹਮਣੇ।
ਹੁਣ ਹੈਗੀ ਆ 720 ਆਉਂਦੀ ਹੈ ਨਾ। ਦੇਖੀ ਜਦ ਲਾਈਟਾਂ ਬੰਦ ਕਰੂਗਾ ਨਾ, ਇਹਨੇ ਘਟ ਜਾਣਾ। ਕਿੱਧਰ ਤੇ ਕਰਾਂ ਬੰਦ? ਇੱਥੇ ਤੇ ਹੋ ਜੂ ਇਹ। ਕਿੰਨਾ ਰਹਿ ਗਿਆ ਹੁਣ?
ਹੁਣ ਤਾਂ 305 ਦਿਖਾ ਰਿਹਾ।
ਹਾਂ, 305 ਤੇ ਇੰਨੇ ਲਾਈਟ ਜਿੰਨਾ, ਹੁਣ 305 ਆ ਗਿਆ ਇਹ। ਤੇ ਪਤਾ ਲੱਗ ਜਾਣਾ। ਜਾਂ ਮੂਹਰੇ ਇੱਕ ਆ ਜਾਊਗਾ, ਸਮਝ ਲੈ ਵੀ ਇੱਕ ਆਪਾਂ ਖਾ ਰਹੇ ਹਾਂ। ਪਤਾ ਪੁੱਛੂਗਾ ਉਹਤੇ ਵੀ ਕਿੰਨੀ ਬਿਜਲੀ, ਮੈਨੂੰ ਸਾਰਾ ਪਤਾ ਲੱਗ ਜਾਂਦਾ ਇਹਦੇ ਵਿੱਚ।
ਇਹਦੇ ਉੱਪਰ ਕੱਪੜਾ ਨਹੀਂ ਪਾਇਆ, ਮਿੱਟੀ ਮਿੱਟੀ ਗਿਰ ਗਈ।
ਉਹ ਚੱਲ ਹੁਣ ਇਹਦੀ ਸਫਾਈ ਕਰਨਗੇ, ਕਰਾਵਾਂਗੇ ਹੁਣ ਸਾਰੀ। ਏਦਾਂ ਨਹੀਂ ਜਾਣ ਦੇਣਾ ਹੈਗਾ ਹਲੇ। ਲੈ ਵੀ ਲਾਈਟ ਬਾਲਦੀ ਇੱਧਰ। ਉਹ ਗੱਲ ਤਾਂ ਮੈਂ ਕਹੀ ਓ ਨਹੀਂ ਜਿਹੜੀ ਮੈਂ ਕਹਿੰਦਾ ਹੁੰਦਾ ਅਕਸਰ।
ਹਾਂਜੀ।
ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਲਾਈਵ ਆਪਾਂ ਨੇ ਅੱਜ ਬਹੁਤਾ ਵੱਡਾ ਨਹੀਂ ਕਰਨਾ ਹੈਗਾ, ਕਿਉਂਕਿ ਇੱਥੇ ਗੱਲਾਂ ਮਾਰਨ ਵਾਲੇ ਕੋਈ ਹੈ ਨਹੀਂ।
ਆਉਣਾ ਇਹਨਾਂ ਨੇ ਆਉਣਾ।
ਅੰਗੜਾਈਆਂ ਆ ਰਹੀਆਂ।
ਇਹਨਾਂ ਨੇ ਤਾਂ ਆਉਣਾ ਹੈ।
ਮੈਨੂੰ ਦੇਖ ਕੇ ਤੁਹਾਨੂੰ ਵੀ ਅੰਗੜਾਈ ਜਿਹੀ ਆਈ ਹੈ। ਆਈ ਬਾਗ ਪਾਸੇ ਤੁਹਾਨੂੰ ਵੀ ਦੱਸਿਓ। ਹਾਂ ਭਾਈ, ਕੱਲ੍ਹ ਅਸੀਂ ਪੁੱਛਿਆ ਤਾਂ ਤੁਸੀਂ ਜਿੱਤ ਗਏ ਭਾਈ ਕਮੈਂਟਾਂ ਵਾਲੇ, ਮੈਂ ਹਾਰ ਗਿਆ।
ਕੀ ਕਹਿੰਦੇ?
ਕਮੈਂਟਾਂ ਦੇ ਵਿੱਚ ਮੈਂ ਪੁੱਛਿਆ ਸੀ ਆਹ ਵੀ ਇਹਦੀ ਜਿਹੜੀ ਉਹ ਬਸ ਭਾਈ।
ਬੜਾ ਹੀ ਡੈਕ ਲਾਇਆ ਹੋਇਆ।
ਟਰੈਕਟਰ ਬੜੇ ਡੈਕ ਲਾਇਆ, ਡੀਜੇ ਲਾਇਆ ਪਿਆ। ਉਹ ਲੰਘ ਜਾ ਹੁਣ। ਇਹਦਾ ਮੈਂ ਕਿਹਾ ਸੀ ਵੀ ਇਹਨੂੰ ਰਾਉਂਡ ਕਰ ਦਈਏ, ਵੀ ਗੋਲ ਗੋਲਾਈ ਕਰ ਦਈਏ, ਪਰ ਤੁਹਾਡੇ ਜ਼ਿਆਦਾ ਕਮੈਂਟ ਆਏ ਸੀ ਵੀ ਇਹਨੂੰ ਚੌਰਸੇ ਰਹਿਣ ਦਿਓ, ਵੀ ਚੌਰਸੇ ਵਧੀਆ ਲੱਗੂਗਾ।
ਹਾਂਜੀ।
ਤੇ ਫਿਰ ਮੈਂ ਕੱਲ੍ਹ ਫਿਰ ਸੋਨੀ ਨਾਲ ਮੇਰੀ ਗੱਲਬਾਤ ਹੋਈ ਤੀ, ਕਹਿੰਦਾ ਭਾਈ ਚੌਰਸੇ ਰਹੂ। ਹਲੇ ਇੱਧਰ ਥੋੜ੍ਹਾ ਇੱਧਰ ਨਾ ਰੰਦਾ ਵੱਜਣਾ ਇਹਦੇ ਪਰ ਇੱਥੇ ਆ।
ਉਹੀ ਮੈਂ ਇੱਧਰ ਵੀ ਦੇਖ ਰਹੀ ਹਾਂ।
ਥੋੜ੍ਹਾ ਰੰਦਾ ਵੱਜੂਗਾ ਇਹਦੇ ਬਰਾਬਰ ਮਿਲਾਉਣੇ ਨੂੰ।
ਮੈਂ ਕਿਹਾ ਫਰਕ ਹੈ ਥੋੜ੍ਹਾ ਜਿਹਾ।
ਪੇਪਰ ਪਹਿਲਾਂ ਉਤਾਰ ਦਿੰਦੇ ਇਹਦਾ, ਇਹ ਬਾਅਦ ਚੋਂ ਉਤਾਰਨਾ ਚਾਹੀਦਾ ਇਹਨਾਂ ਨੂੰ, ਇਹ ਪਹਿਲਾਂ ਕਰ ਦਿੰਦੇ ਆ।
ਇਹਦਾ ਮਤਲਬ ਵੀ ਤਿਰਛੀ ਕੱਟੀ ਹੋਈ ਇਹਨਾਂ ਨੇ ਇੱਥੇ ਤੇ ਇਹ।
ਹਾਂਜੀ।
ਇੱਧਰ ਤੇ ਆਹ, ਇੱਧਰ ਜ਼ਿਆਦਾ ਦਿਖਦੀ ਆ ਆਹ।
ਕੱਟਣ ਕਰਨੀ ਹੈ, ਅੱਜ ਲੋਟ ਕਰਨੀ ਹੈ।
ਜਾਂ ਫਿਰ ਇਹਦੇ ਚ ਕਾਣ ਹੋਊਗੀ ਜਾਂ ਇਹਦੇ ਚ ਕਾਣ ਹੈ।
ਫੇਰ ਸਾਫ਼ ਕਰੂੰਗੀ।
ਇਹ ਪਤਾ ਲੱਗੂਗਾ ਹੁਣ।
ਇੱਧਰ ਵੀ ਥੋੜ੍ਹੀ ਜਿਹੀ ਕਰਨੀ ਉਹਨਾਂ ਨੇ, ਆਉਣਾ ਅੱਜ, ਚੇਪੀਆਂ ਚੁੱਪੀਆਂ ਲਾਉਣ।
ਅੱਛਾ।
ਤੇ ਆਉਂਗੇ, ਕਰੂਗਾ ਇੱਕ ਜਣਾ ਸਾਫ਼ ਕਰਨਾ। ਨਾਲੇ ਉਹ ਟੇਬਲ ਬਣਾਉਣਾ ਮੈਂ ਹਜੇ।
ਆ ਕਿਆ ਹੈ? 9 ਤਾਂ ਵੱਜ ਚੱਲੇ, ਆਏ ਨਹੀਂ ਹਾਲੇ ਤੱਕ। ਕਾਲੂ ਤਾਂ ਲੰਘਿਆ ਤੇ ਇੱਧਰ ਮੈਂ ਦੇਖਿਆ।
ਹੈਂ?
ਉਹ ਤਾਂ ਮੈਂ ਦੇਖਿਆ ਤੇ ਇੱਧਰ ਲੰਘਿਆ ਉਹ।
ਉੱਥੇ ਗਿਆ ਹੋਣਾ ਅੱਜ ਦੁਕਾਨ ਤੇ।
ਹੈਂ?
ਅੱਜ ਉਹਨੇ ਕਿੱਥੇ ਉਰੇ ਆਉਣਾ, ਉਹ ਤਾਂ ਦੁਕਾਨ ਤੇ ਭੱਜਿਆ ਹੋਊਗਾ।
ਅੱਜ ਫਿਰ ਕੌਣ ਆਊਗਾ?
ਪਤਾ ਨਹੀਂ ਕੌਣ ਆਊਗਾ ਹੁਣ। ਉਹ ਤਾਂ ਤੁਹਾਨੂੰ ਪੁੱਛਣਾ ਪੈਣਾ ਕੌਣ ਆਊਗਾ।
ਹਾਂ, ਹਾਂ, ਹਾਂ।
ਆ ਵੀ ਸਾਫ਼ ਕਰਨੀ ਪੈਣੀ ਹੈ।
ਕਰੂਗਾ।
ਕਿਤੇ ਐਂ ਨਾ ਛੱਡ ਕੇ ਰੱਖੀ ਜਾਣ।
ਜੇ ਹੋਈ ਉਹ ਪੱਟੀ ਲਵਾ ਦੂੰਗਾ ਚਿੱਟੀ ਜਿਹੀ ਇਹਦੇ ਨਾਲ ਦੀ ਉਹ।
ਤਾਂ ਹੀ ਕਹਿੰਦੀ ਸਾਫ਼ ਕਰਨੀ ਪੈਣੀ ਹੈ ਤਾਂ।
ਤੇ ਲਾਈਟਾਂ ਕਰ ਦੋ ਬੰਦ, ਚੱਲੀਏ ਉੱਧਰੋਂ ਫਿਰ।
ਹਾਂਜੀ।
ਦੇਖਦੇ ਕਿਹੜੇ ਕਿਹੜੇ ਬੰਦੇ ਆਉਂਦੇ ਆ। ਆਹ ਇੱਧਰ ਹਾਂ ਖੁੱਲ੍ਹਾ ਰਹਿਣ ਦੇ, ਇੱਧਰਲਾ ਰੋਕ ਦਿਓ, ਆਹ ਇੱਧਰ ਨੂੰ ਵੜ ਜਾਣਗੇ। ਦੇਖੋ ਥੱਲੇ ਬਚ ਕੇ ਪੈਰ ਦੇਖ ਕੇ ਧਰੇ ਕਰੋ ਥੱਲੇ। ਤੇ ਬੱਲਾ ਬੱਲਾ, ਕਿੱਡਾ ਡੈਕ ਲਾਇਆ ਹੋਇਆ ਟਰੈਕਟਰ ਦਾ, ਇੱਥੇ ਤੱਕ ਐਨ ਪੂਰੀ ਆਵਾਜ਼ ਆ ਰਹੀ ਆ। ਮੈਂ ਤਾਂ ਕਹਿੰਦਾ ਦੋ ਕੁ ਟਰੈਕਟਰ ਲਿਆ ਕੇ ਖੜਾ ਲਵੇ ਵਿਆਹ ਦੇ ਟਾਈਮ 'ਚ, ਡੀਜੇ ਲਾਉਣ ਦੀ ਲੋੜ ਹੀ ਨਹੀਂ ਹੈ।
ਤੇ ਗੀਤ ਨਹੀਂ ਬਦਲ ਹੁੰਦੇ।
ਹਾਂ, ਬੱਲੇ ਬੱਲੇ ਬੱਲੇ, ਇੰਨਾ ਉੱਚਾ।
ਖੇਤ 'ਚ ਪਹੁੰਚ ਗਏ।
ਹਾਂ, ਦੇਖ ਤਾਂ ਸਾਹਮਣੇ ਮੈਂ ਜਾਨ mahal ਲਿਖਿਆ।
ਮੈਂ ਵੀ ਕਹਾਂ ਵੀ ਕਿਹਨੇ ਲਿਖਿਆ ਇਹ?
ਮੈਂ ਲਿਖਦਾ ਤਾ। ਇਹਦਾ ਚਾਕ ਜਿਹਾ ਚੱਕ ਕੇ ਕਲਾਕ੍ਰਿਤੀ ਮੈਂ ਕਰੀ ਤੀ ਸਾਰੀ ਇਹ।
ਮਿੱਟੀ ਦੀ ਹੈ।
ਹਾਂ। ਲੈ ਵੀ ਅੱਜ ਮੈਨੂੰ ਲੱਗਦਾ ਕਿਸੇ ਨੇ ਨਹੀਂ ਆਉਣਾ ਹੈਗਾ ਅੱਜ। ਮੈਂ ਡੌਨ ਨੂੰ ਕਰਾਂ ਫੋਨ, ਉਹਨਾਂ ਨੇ ਜਨਰੇਟਰ ਸਾਫ਼ ਜਿਹਾ ਕਰਕੇ ਬੰਦੇ ਦਾ ਛੱਡ ਗਿਆ।
ਨਾਲੇ ਉਹ ਸ਼ਟਰਿੰਗ ਛਡਾਓ। ਆਹ ਪੌੜੀ ਕਿੱਥੇ ਦੀ ਹੈਗੀ? ਆਹ ਤਾਂ ਬੜੀ ਪੌੜੀ ਹੈ, ਛੋਟੀ ਪੌੜੀ ਕੌਣ ਲੈ ਗਿਆ ਉਰੇ ਤੇ? ਮਾੜੀ ਜਿਹੀ ਗੌਰ ਕਰੋ।
ਇਹ ਕਿਹਨਾਂ ਦੀ ਪੌੜੀ ਹੈ?
ਇਹ ਸਰਬਜੀਤ ਹੋਰਾਂ ਦੀ ਹੈ।
ਅੱਛਾ।
ਛੋਟੀ ਉਹਨਾਂ ਦੀ ਹੈ।
ਛੋਟੀ ਉਹ ਸਿਖਰ ਤਾਂ ਨਹੀਂ, ਉੱਪਰ ਤਾਂ ਨਹੀਂ ਲਾਈ ਕਿਤੇ?
ਸਿਖਰ ਕਿਹਨੇ ਚੜਾਈ?
ਨਹੀਂ ਨਹੀਂ, ਸਿਖਰ ਤਾਂ ਨਹੀਂ ਗਈ ਹੋਣੀ ਹੈਗੀ।
ਹੁਣ ਪੌੜੀ ਦੀ ਗੌਰ ਕਰੋ, ਪੌੜੀ ਦੇ।
ਤੇ ਮੈਂ ਵੀ ਭਾਈ ਹੁਣ ਤਿਆਰ ਹੋਵਾਂ, ਥੋੜ੍ਹਾ ਜਿਹਾ ਟਾਇਲ ਬਾਰੇ ਪਤਾ ਕਰਕੇ ਆਉਣਾ ਅੱਜ। ਤੇ ਉਹ ਆਊਗਾ ਹੁਣ, ਭਰਾ ਨੂੰ ਮਿਲੂੰਗਾ ਚੰਡੀਗੜ੍ਹ। ਉਹ ਕਹਿੰਦਾ ਮੇਰੇ ਕੋਲ ਆ ਇੱਕ ਵਾਰੀ। ਮੈਂ ਕਿਹਾ ਭਾਈ ਆ ਜਾਂਦਾ, ਕਾਹਲੀ ਨਾ ਕਰ, ਦੇਖ ਪਰਖ ਚੀਜ਼ ਸਾਰੀ। ਮੈਂ ਕਿਹਾ ਜੀ ਦੇਖ ਪਰਖ ਲੈਂਦੇ ਆ। ਲੈ ਜੀ ਮੇਰੇ ਕੱਪੜੇ ਕੱਢ ਦੋ ਫਿਰ। ਤੇ ਉਹ ਵਲੌਗ ਹੁਣ ਬਣਾਵਾਂਗੇ ਹੁਣ ਇਸ ਤੋਂ ਅਗਲਾ। ਉਹ ਖੜ੍ਹ ਜਾ, ਮੈਂ ਲੈਪਟਾਪ ਥੱਲੇ ਹੀ ਰੱਖ ਗਿਆ, ਇਹ ਤਾਂ ਭਾਫਾਂ ਕੱਢਦਾ ਹੋਣਾ।
ਉਹ ਬੈੱਡ ਪਰ ਰੱਖਤੇ ਤੇ ਹਵਾ ਨਹੀਂ ਨਾ ਪੈਂਦੀ ਫਿਰ ਇੱਥੇ ਥੱਲੇ। ਮੈਂ ਕਿਹਾ ਮਾਰਦਾ ਜ਼ੋਰ ਇਹ। ਵੀਡੀਓ ਐਡੀਟਿੰਗ ਕਰਨ ਲੱਗਿਆ ਤਾਂ ਮੈਂ, ਜਦੋਂ ਰੈਂਡਰਿੰਗ ਹੁੰਦੀ ਨਾ ਆਪਣੇ ਲੈਪਟਾਪ ਦੇ ਵਿੱਚ, ਤੇ ਫਿਰ ਜ਼ੋਰ ਲੱਗਦਾ ਕੰਪਿਊਟਰ ਦਾ। ਇੱਕ ਚੀਜ਼ ਆ ਵੀ ਚੈੱਕ ਕਰ ਲਵਾਂ ਮੈਂ ਵੀ weight ਕਿੰਨਾ ਕੁ ਘਟਿਆ। ਕੱਲ੍ਹ ਮੈਂ ਤਾਂ ਚੈੱਕ ਕਰਿਆ ਤਾਂ ਕਿੰਨਾ? 75, 75.5, ਠੀਕ ਆ। 75, 76, 74, 77, ਇੱਥੇ ਤੱਕ ਆਈ ਜਾਂਦਾ।
ਚਲੋ ਵਧੀਆ।
ਤੇ ਅੱਜ ਦਾ ਲਾਈਵ ਆਪਾਂ ਬੰਦ ਕਰਦੇ ਹਾਂ। ਧੰਨਵਾਦ ਜੀ ਤੇ ਲਾਈਵ ਦੇਖਣ ਵਾਸਤੇ।